ਜਿਹੜੀ ਬੀਬਾ ਕਹਿੰਦੀ ਆ ਵੀ ਮੈਂ ਜਾਣਦੀ ਨਹੀਂ ਕਾਕੇ ਨੂੰ, ਉਹਦੇ ਨਾਲ ਮੈਂ 2014 ਤੋਂ ਕੰਮ ਕਰ ਰਿਹਾ ਜੀ। ਪਹਿਲਾਂ ਫੋਟੋ ਆ ਦੇਖੋ ਜੀ, ਦਿਨੇਸ਼ ਬਾਂਸਲ ਵੇਲੇ ਦੀ ਆ, 2017 ਚ ਇਲੈਕਸ਼ਨ ਲੜੀ ਆ ਜਦੋਂ, ਉਦੋਂ ਜ਼ੋਰ ਲਾਇਆ ਪੂਰਾ ਤੇ ਬੀਬਾ ਦੀ ਬਾਈ ਦੀ ਸਪੋਰਟ ਵੀ ਕਰੀ ਤੀ ਦਿਨੇਸ਼ ਬਾਂਸਲ ਜੀ ਦੀ, ਤੇ ਉਹ ਤੋਂ ਬਾਅਦ 2022 ਚ ਬੀਬਾ ਦੀ ਸਪੋਰਟ ਕਰੀ। ਆ ਦੇਖੋ, ਆ ਬਕਾਇਦਾ ਫੋਟੋਆਂ ਨੇ ਬੀਬਾ ਦੀਆਂ।
ਸਿੱਧੀ ਕਰਕੇ।
ਜਿਹੜੀਆਂ ਸਾਡੀ ਗੱਡੀ 'ਚ ਬੈਠ ਕੇ ਮੇਰੇ ਨਾਲ, ਮੈਂ ਗੱਡੀ ਚਲਾਉਂਦਾ ਸੀ, ਇਹ ਸਨਰੂਫਾਂ 'ਚ ਖੜ ਕੇ ਜਾਂਦੀ ਸੀ। ਇਹ ਕਹਿੰਦੀ ਆ ਮੈਂ ਜਾਣਦੀ ਨਹੀਂ। ਉਹ ਤੋਂ ਬਾਅਦ ਚੋਂ ਬੀਬਾ ਕਹਿੰਦੀ ਵੀ ਮੇਰਾ ਕੋਈ ਰਿਲੇਸ਼ਨ ਨਹੀਂ ਸੀ ਇਹਨਾਂ ਨਾਲ। ਆਹ ਦੇਖੋ, ਆਹ ਸਾਡੇ ਸਾਰੇ ਪਰਿਵਾਰ ਦੇ ਨਾਲ ਫੋਟੋਆਂ ਨੇ ਇਹਦੀਆਂ ਬੀਬਾ ਦੀਆਂ, ਸਾਡੇ ਘਰ ਆਉਂਦੀ ਰਹੀ ਆ। ਆਹ ਸਾਰੀਆਂ ਫੋਟੋਆਂ ਨੇ। ਤੇ ਉਸ ਤੋਂ ਬਾਅਦ ਜਿਹੜਾ ਇਹ ਮੁੰਡਾ ਗੁਰਪ੍ਰੀਤ ਆ, ਇਹ ਵੀ ਉਦੋਂ ਤੋਂ ਹੀ ਬੀਬਾ ਦੇ ਨਾਲ ਆ।
ਉਂਗਲੀ ਲਾ।
ਆਹ ਦੇਖੋ, ਆਹ ਗੁਰਪ੍ਰੀਤ ਸਿੰਘ ਆ ਨਦਾਪੁਰ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਮੇਰੇ ਨਾਲ ਇਹ ਘਟਨਾ ਵਾਪਰੀ ਆ, ਮੇਰੇ ਤੋਂ ਪੈਸਿਆਂ ਦੀ ਮੰਗ ਕਰੀ ਆ, ਅਸੀਂ ਸੰਗਰੂਰ ਗਏ ਤੇ ਕੋਠੀ ਮੈਡਮ ਦੇ, ਮੈਡਮ ਕਹਿੰਦੇ ਸੋਚ ਕੇ ਅਸੀਂ ਦੱਸਦੇ ਹਾਂ ਬਾਈ। ਉਸ ਤੋਂ ਬਾਅਦ ਉਹਨਾਂ ਨੇ ਸਾਡੇ ਬਾਅਦ ਚੋਂ ਨਾਲ ਦੀ ਨਾਲੇ ਬੈਕ ਸਾਈਡ ਤੇ ਉਹਦੀ ਨਾਲ ਦੀ ਨਾਲ ਸਾਨੂੰ ਭੇਜਤਾ ਉੱਥੇ ਢਿੱਲੋਂ ਹਵੇਲੀ, ਉੱਥੇ ਸਾਡੀਆਂ ਲੋਕੇਸ਼ਨਾਂ ਵੀ ਨੇ, ਸਾਰਾ ਕੁਝ ਆ। ਉਹ ਢਿੱਲੋਂ ਹਵੇਲੀ 'ਚ ਬੈਠ ਕੇ ਸਾਡੀ ਗੱਲ ਹੋਈ ਆ, ਉਹ ਕਹਿੰਦਾ ਜੀ ਇੰਨੇ ਪੈਸੇ ਚਾਹੀਦੇ ਨੇ, ਫਿਰ ਤੁਸੀਂ ਪ੍ਰਧਾਨ ਲੱਗੋਗੇ। ਉਸ ਤੋਂ ਬਾਅਦ ਜਦੋਂ ਪੈਸੇ ਲੈ ਕੇ ਜਾਂਦਾ ਉਹ ਵੀ ਆ, ਉਹਦੀ ਗੱਡੀ ਦੀਆਂ ਵੀਡੀਓਆਂ ਨੇ, ਆਹ ਸਾਰਾ ਕੁਛ ਆ, ਆਉਂਦੇ ਦੀ ਵੀ ਜਾਂਦੇ ਦੀ ਵੀ। ਜਿੱਦੇ 21 ਤਰੀਕ ਨੂੰ ਪੈਸੇ ਚਲੇ ਗਏ ਉਹਨਾਂ ਕੋਲੇ, ਉਸ ਤੋਂ ਬਾਅਦ ਐਮਐਲਏ ਸਾਹਿਬ ਦੇ ਘਰ ਵਾਲੇ ਦਾ ਮੇਰੇ ਕੋਲੇ ਮੈਸੇਜ ਆਉਂਦਾ ਪਹਿਲੇ ਵਾਰੀ ਵੀ ਤੁਸੀਂ ਸੰਗਰੂਰ ਪਹੁੰਚਣਾ ਪ੍ਰੋਗਰਾਮ ਤੇ।
ਡੇਟ ਦੱਸ ਦੇ।
21 ਤਰੀਕ ਨੂੰ।
21 ਫਰਵਰੀ 2025।
ਫਰਵਰੀ 2025 ਨੂੰ, ਜਿਸ ਦਿਨ ਵੀ ਉਹਨਾਂ ਨੇ ਕਿਹਾ ਵੀ ਇਹ ਲੋਕੇਸ਼ਨ ਵੀ ਕਢਾ ਸਕਦੇ ਹੋ, ਬਕਾਇਦਾ ਇਹਦੀ ਫੋਟੋ ਵੀ ਆ।
ਉਸ ਤੋਂ ਪਹਿਲਾਂ ਕਦੇ ਮੈਸੇਜ ਨਹੀਂ ਆਇਆ?
ਉਸ ਤੋਂ ਪਹਿਲਾਂ ਕਦੇ ਮੈਨੂੰ ਮੈਸੇਜ ਨਹੀਂ ਆਇਆ। ਉਦਣ ਹੀ ਮੈਸੇਜ ਲੱਗਿਆ ਜਿੱਦੇ 10 ਵਜੇ ਸੁਬਾਹ ਪੈਸੇ ਵਗ ਗਏ ਇਹਨਾਂ ਕੋਲੇ। ਉਸ ਤੋਂ ਬਾਅਦ ਬੀਬਾ ਜੀ ਕਹਿੰਦੇ ਨੇ ਵੀ 30 ਲੱਖ ਰੁਪਏ ਇਹਨਾਂ ਕੋਲੇ ਕਿੱਥੋਂ ਆਇਆ? 30 ਲੱਖ ਰੁਪਏ ਮੈਂ ਆਪਦੇ ਭੈਣ ਭਾਈਆਂ ਤੋਂ ਮੰਗਿਆ, ਹੋਰ ਕਰਿਆ, ਮੇਰੀ ਸਾਣ ਤੇ ਬਣ ਗਈ ਗੱਲ। ਜਦੋਂ ਮੈਨੂੰ ਕਹਿਣ ਲੱਗ ਗਏ ਵੀ ਮੇਰੀ ਪਰਚੀ ਕੱਢੀ ਹੋਈ ਤੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਭੈਣ ਨੇ ਵੀ ਤੈਨੂੰ ਪ੍ਰਧਾਨ ਲਾਉਂਗੇ ਬਾਈ। 2023 ਚ ਲਾਇਆ ਸੀ ਇੱਕ ਮੁੰਡਾ ਪ੍ਰਗਟ ਸਿੰਘ, ਉਹਦੀ ਪਰਚੀ ਕੱਢੀ ਤੀ, ਦੂਸਰੀ ਗੁਰਪ੍ਰੀਤ ਸਿੰਘ ਫੱਗੂ ਵਾਲੇ ਦੀ ਕੱਢੀ ਤੀ, ਤੀਸਰੀ ਪਰਚੀ ਮੇਰੀ ਕੱਢੀ ਜਿਹੜੀ ਐਤਕੀਂ ਮੇਰੀ ਪਰਚੀ ਤੀ। ਉਹ ਕਹਿੰਦੇ ਜੇ ਤੈਂ ਪ੍ਰਧਾਨ ਲੱਗਣਾ ਤਾਂ ਤੈਨੂੰ ਇਹ ਕਰਨਾ ਹੀ ਪੈਣਾ। 20 ਲੱਖ ਰੁਪਈਆ ਕਹਿੰਦੇ ਪਿਛਲੇ ਪ੍ਰਧਾਨ ਦਾ ਅਸੀਂ ਖਰਚਾ ਕਰਾਇਆ, ਇਸ ਤੋਂ ਬਾਅਦ ਵੀ ਐਤਕੀਂ ਤੈਨੂੰ 30 ਲੱਖ ਰੁਪਈਆ ਦੇਣਾ ਪੈਣਾ ਜੇ ਤੈਂ ਪ੍ਰਧਾਨ ਲੱਗਣਾ। ਮੇਰੇ ਕੋਲੇ ਉਹ ਬਲਾਕ ਪ੍ਰਧਾਨ ਗੁਰਪ੍ਰੀਤ ਸਿੰਘ ਭੇਜਿਆ ਇਹਨਾਂ ਨੇ ਨਦਾਪੁਰ ਵਾਲਾ। ਤੇ ਉਸ ਤੋਂ ਬਾਅਦ ਇਹ ਮੈਨੂੰ ਕਹਿੰਦੇ ਨੇ ਵੀ 30 ਲੱਖ ਰੁਪਈਆ ਤੇਰੇ ਕੋਲੇ ਕਿੱਥੋਂ ਆਇਆ? ਮੇਰੇ ਤਾਂ ਭੈਣ ਭਾਈਆਂ ਨੇ ਕਰਿਆ, ਸਾਡਾ ਟਰਾਂਸਪੋਰਟ ਦਾ ਕੰਮ ਆ, ਸਾਰਾ ਕੁਝ ਆ। ਮੈਂ ਵੀ ਆਪਦਾ 1998 ਤੋਂ ਸਾਡੇ ਟਰੱਕ ਯੂਨੀਅਨ 'ਚ ਗੱਡੀਆਂ ਪਾਈਆਂ ਹੋਈਆਂ ਨੇ, 2000 ਤੋਂ ਪਲੱਸ ਮੈਨੂੰ ਹੋ ਗਿਆ ਸਮਾਂ ਕੰਮ ਕਰਦੇ ਨੂੰ, ਮੈਂ ਮਿਹਨਤ ਕਰੀ ਆ, ਸਾਰਾ ਕੁਝ ਕਰਿਆ, ਆਪ ਵੀ ਟਰੱਕ ਚਲਾਏ ਨੇ, ਹੱਡ ਬੀਤੀ ਹੈ ਮੇਰੇ ਤੇ। ਉਸ ਤੋਂ ਬਾਅਦ ਮੈਂ ਤਾਂ ਮੇਰੇ ਵੱਡੇ ਭਾਈ ਨੇ ਹਰਪ੍ਰੀਤ ਸਿੰਘ ਗੋਗੀ ਜੀ, ਕਾਲਾ ਬਾਈ, ਇਹਨਾਂ ਨੇ ਵੀ ਦੇਖੋ, ਇਹਨਾਂ ਕੋਲੇ 70-80 ਗੱਡੀਆਂ ਨੇ, ਸਾਰਾ ਕੁਛ ਆ।
ਪਰਿਵਾਰ 'ਚ।
ਇਹਨਾਂ ਨੂੰ ਮੈਂ ਹੱਥ ਜੋੜੇ ਵੀ ਮੇਰੀ ਬੇਇੱਜ਼ਤੀ ਦਾ ਸਵਾਲ ਆ, ਮੇਰੀ ਮਦਦ ਕਰੋ।
ਤੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਇਹ ਪੈਸਾ ਕਿੱਥੋਂ ਆਇਆ। ਉਹ ਮੈਂ ਤਾਂ ਦੱਸਤਾ ਵੀ ਕਿੱਥੋਂ ਆਇਆ। ਹੁਣ ਮੈਂ ਇਹ ਚਾਹੁੰਦਾ ਵੀ ਆਹ ਬੀਬਾ ਜੀ ਕੋਲੇ ਕਿੱਥੋਂ ਪੈਸਾ ਆ ਰਿਹਾ। ਆਹ ਕੋਠੀ ਪੈ ਰਹੀ ਆ ਸੰਗਰੂਰ 'ਚ, ਆਹ ਦੇਖ ਲਓ। ਐਡੇ ਐਡੇ ਫੰਕਸ਼ਨ ਕਰਾ ਰਹੇ ਨੇ ਵਿਆਹਾਂ ਤੇ, ਕੋਠੀਆਂ ਪਾ ਰਹੇ ਨੇ, ਇਹ ਕਿੱਥੋਂ ਆ ਰਹੇ ਨੇ ਪੈਸੇ? ਇਹ ਆਮ ਘਰ ਦੀ ਕੁੜੀ ਆ, ਕਹਿੰਦੇ ਨੇ ਵੀ ਸਕੂਟਰੀ ਵਾਲੀ ਆ। ਉਸ ਤੋਂ ਬਾਅਦ ਇਹਨਾਂ ਕੋਲੇ ਆਹ ਵੀਡੀਓ ਆ ਰਹੀਆਂ ਨੇ, ਆਹ ਦੇਖ ਲਓ, ਘੁੰਮਦੇ ਫਿਰਦੇ ਨੇ ਸਿਮਲੇ ਕੀ ਹੋਰ ਕੀ। ਇਹ ਕਮੇਟੀ ਮੈਂਬਰ ਨੇ ਸਾਰੇ ਜਿਹੜੇ ਘੁੰਮਦੇ ਫਿਰਦੇ ਨੇ ਇਹਨਾਂ ਨਾਲ। ਇਹ ਪੈਸੇ ਦੀ ਯੂਨੀਅਨ ਦੀ ਬਰਬਾਦੀ ਕਰ ਰਹੇ ਨੇ। ਉਹੀ ਪੈਸੇ ਲੁਕਾਉਣ ਵਾਸਤੇ ਮੇਰੇ ਨਾਲ ਇਹਨਾਂ ਨੇ ਆਹ ਕੰਮ ਕਰਿਆ। ਮੈਂ ਇਨਸਾਫ ਦੀ ਮੰਗ ਮੰਗਦਾ ਵੀ ਨਰਿੰਦਰ ਕੌਰ ਭਰਾਜ ਤੇ ਪਰਚਾ ਹੋਣਾ ਚਾਹੀਦਾ, ਉਹਦੇ ਨਾਲ ਵਾਲੇ ਬੰਦਿਆਂ ਤੇ ਹੋਣਾ ਚਾਹੀਦਾ ਜਿਹੜਿਆਂ ਨੇ ਮੇਰੇ ਨਾਲ ਇਹ ਕੰਮ ਕਰਿਆ। ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹੀ ਕਹਿਣਾ, ਭਗਵੰਤ ਮਾਨ ਜੀ ਨੂੰ, ਵੀ ਅਸੀਂ ਉਹ ਵਲੰਟੀਅਰ ਆ ਤੁਹਾਡੇ ਜਿਹੜੇ 2014 ਚ ਦੋ ਵਾਰੀ ਤੈਨੂੰ ਜਿੱਤਿਆ ਆ ਤੇ ਉਸ ਤੋਂ ਬਾਅਦ ਬੀਬਾ ਜੀ ਨੂੰ ਜਿੱਤਿਆ 2022 ਚ। ਸਾਨੂੰ ਇਨਸਾਫ ਮਿਲੇ, ਸਾਡੇ ਨਾਲ ਇਹ ਬਹੁਤ ਜ਼ਿਆਦਾ ਧੱਕਾ ਹੋ ਰਿਹਾ।
ਮਦਦ ਚਾਹੁੰਦੇ ਆ, ਕਿਉਂਕਿ ਸਾਨੂੰ ਯਕੀਨ ਨਹੀਂ ਹੈ ਕਿ ਪੰਜਾਬ ਦੀ ਜਿਹੜੀ ਮੌਜੂਦਾ ਸਰਕਾਰ ਹੈ ਕਿ ਉਹ ਇਸ ਮਸਲੇ ਦੇ ਵਿੱਚ ਇੱਕ ਬੰਦਾ ਜਿਹੜਾ ਜ਼ਿੰਦਗੀ ਤੇ ਮੌਤ ਦੀ ਲੜਾਈ ਲੜ ਰਿਹਾ ਹੋਵੇ, ਜਿਨੇ ਜਜ਼ਬਾਤਾਂ 'ਚ ਆ ਕੇ ਬੀਬਾ ਨਰਿੰਦਰ ਕੌਰ ਭਰਾਜ ਦੀ ਪੂਰੀ ਮਦਦ ਕੀਤੀ, ਉਹਦੇ ਨਾਲ ਖੜਾ ਤੇ ਉਸ ਤੋਂ ਬਾਅਦ ਉਹਨੂੰ ਧੋਖਾ ਮਿਲਿਆ ਤੇ ਮਨਜੀਤ ਸਿੰਘ ਕਾਕੇ ਨੇ ਉਸੇ ਕਰਕੇ ਜਿਹੜਾ ਇੱਕ ਜ਼ਹਿਰੀਲੀ ਚੀਜ਼ ਪੀਤੀ ਤੇ 15 ਦਿਨ ਹਸਪਤਾਲ ਦੇ ਵਿੱਚ ਰਿਹਾ। ਇਹ ਉਸ ਜ਼ਿਲ੍ਹੇ ਨਾਲ ਤਾਲੁਕ ਰੱਖਦਾ ਹੈ ਜਿੱਥੇ ਦੇ ਪੰਜਾਬ ਦੇ ਮੁੱਖ ਮੰਤਰੀ ਜਿਹੜੇ ਜ਼ੀਰੋ ਟੋਲਰੈਂਸ ਦੀ ਗੱਲ ਕਰਦੇ ਨੇ, ਮਾਨਯੋਗ ਭਗਵੰਤ ਮਾਨ ਜੀ, ਉਸ ਜ਼ਿਲ੍ਹਾ ਸੰਗਰੂਰ ਤੋਂ ਫੱਗੂਵਾਲਾ ਪਿੰਡ ਤੋਂ ਮਨਜੀਤ ਸਿੰਘ ਕਾਕਾ ਹੈ। ਤੇ ਨਾਲ ਹੀ ਉਸੇ ਜ਼ਿਲ੍ਹੇ ਦੇ ਸੁਨਾਮ ਹਲਕੇ ਤੋਂ ਅਮਨ ਅਰੋੜਾ ਜੀ, ਜਿਹੜੇ ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਨੇ, ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਸਾਹਿਬ ਜਿਹੜੇ ਗੱਲ-ਗੱਲ ਤੇ ਲਾਈਵ ਹੁੰਦੇ ਨੇ, ਉਹ ਵੀ ਉਸੇ ਜ਼ਿਲ੍ਹੇ ਦੇ ਨੇ। ਸੋ ਇਹ ਤਿੰਨੇ ਵੱਡੇ ਲੀਡਰ ਜਿਹੜੇ ਪੰਜਾਬ ਦੇ ਦਿੱਗਜ ਲੀਡਰ ਨੇ, ਉਹ ਸੰਗਰੂਰ ਜ਼ਿਲ੍ਹੇ ਦੇ ਹੋਣ ਦੇ ਬਾਵਜੂਦ ਅੱਜ ਜਿਹੜੇ ਵਿਧਾਨ ਸਭਾ ਦੇ ਵਿੱਚ ਖੜ ਕੇ ਕਹਿੰਦੇ ਨੇ ਕਿ ਅਸੀਂ ਫਲਾਣੇ ਅਫਸਰ ਨੂੰ ਟੰਗਤਾ, ਅਸੀਂ ਫਲਾਣੇ ਨੂੰ ਟੰਗਤਾ, ਤੇ ਭਗਵੰਤ ਮਾਨ ਸਾਹਿਬ ਕਹਿੰਦੇ ਨੇ ਮੈਂ ਫਲਾਣੇ ਲੀਡਰ ਨੂੰ ਟੰਗਤਾ। ਅੱਜ ਉਹ ਬੰਦਿਆਂ ਨੇ ਉਹਨਾਂ ਦੇ ਜ਼ਿਲ੍ਹੇ 'ਚ ਇਹੋ ਜਿਹੇ ਹਾਲਾਤ ਪੈਦਾ ਮਨਜੀਤ ਸਿੰਘ ਕਾਕੇ ਹੋਰਾਂ ਦੇ ਹੋਏ ਨੇ ਉਹ, ਪਰ ਉਹਨਾਂ ਦਾ ਪਿਛਲੇ 15 ਦਿਨਾਂ ਦੇ ਵਿੱਚ ਨਾ ਕੋਈ ਟਵੀਟ ਹੈ, ਨਾ ਲਾਈਵ ਹੈ, ਨਾ ਪ੍ਰੈਸ ਕਾਨਫਰੰਸ ਹੈ, ਨਾ ਹੀ ਕੋਈ ਤੇ ਜਵਾਬ ਹੈ। ਸੋ ਅੱਜ ਮਨਜੀਤ ਸਿੰਘ ਕਾਕਾ ਤੁਹਾਡੇ ਵਿੱਚ ਹੈ ਤੇ ਮੈਂ ਚਾਹੁੰਦਾ ਕਿ ਮਨਜੀਤ ਸਿੰਘ ਕਾਕਾ ਆਪਣੀ ਹੱਡ ਬੀਤੀ ਜਿਹੜੀ ਹੈ ਉਹ ਸੁਣਾਉਣਗੇ, ਉਸ ਤੋਂ ਬਾਅਦ ਤੁਹਾਡੇ ਸਵਾਲ ਜਵਾਬ ਹੋਣਗੇ। ਮਨਜੀਤ ਸਿੰਘ ਕਾਕਾ ਜੀ।
ਸਾਰੇ ਮੀਡੀਆ ਦਾ ਧੰਨਵਾਦ ਜੀ ਬਹੁਤ ਬਹੁਤ।
ਨੇੜੇ ਹੋ ਜਾਓ।
ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਜੀ। ਕੁਛ ਤਾਂ ਚਲੋ ਮੈਂ ਪਹਿਲੀ ਵਾਰੀ ਬੋਲ ਰਿਹਾ ਜੀ ਮਾਈਕ ਤੇ, ਥੋੜ੍ਹਾ ਜਿਹਾ ਘੱਟ ਬੋਲਣਾ ਆਉਂਦਾ, ਉਹਦੇ ਕਰਕੇ ਕੋਈ ਗੱਲ ਨਹੀਂ।
ਨਾ ਕੋਈ
ਤੇ ਬਾਕੀ ਜਿਹੜੀ ਆਪਣੇ ਤੇ ਹੱਡ ਬੀਤੀ ਆ ਉਹ ਸੁਣਾਉਣ ਲੱਗਿਆ ਜੀ ਸਾਰੀ। ਜਿਹੜੀ ਬੀਬਾ ਕਹਿੰਦੀ ਆ ਵੀ ਮੈਂ ਜਾਣਦੀ ਨਹੀਂ ਕਾਕੇ ਨੂੰ, ਉਹਦੇ ਨਾਲ ਮੈਂ 2014 ਤੋਂ ਕੰਮ ਕਰ ਰਿਹਾ ਜੀ। ਪਹਿਲਾਂ ਫੋਟੋ ਆ ਦੇਖੋ ਜੀ, ਦਿਨੇਸ਼ ਬਾਂਸਲ ਵੇਲੇ ਦੀ ਆ, 2017 'ਚ ਇਲੈਕਸ਼ਨ ਲੜੀ ਆ ਜਦੋਂ, ਉਦੋਂ ਜ਼ੋਰ ਲਾਇਆ ਪੂਰਾ ਤੇ ਬੀਬਾ ਦੀ ਬਾਈ ਦੀ ਸਪੋਰਟ ਵੀ ਕਰੀ ਤੀ ਦਿਨੇਸ਼ ਬਾਂਸਲ ਜੀ ਦੀ, ਤੇ ਉਹ ਤੋਂ ਬਾਅਦ 2022 'ਚ ਬੀਬਾ ਦੀ ਸਪੋਰਟ ਕਰੀ।
ਤਸਵੀਰਾਂ
ਆਹ ਦੇਖੋ, ਆਹ ਬਕਾਇਦਾ ਫੋਟੋਆਂ ਨੇ ਬੀਬਾ ਦੀਆਂ, ਜਿਹੜੀਆਂ ਸਾਡੀ ਗੱਡੀ 'ਚ ਬੈਠ ਕੇ ਮੇਰੇ ਨਾਲ, ਮੈਂ ਗੱਡੀ ਚਲਾਉਂਦਾ ਸੀ, ਇਹ ਸਨਰੂਫਾਂ 'ਚ ਖੜ੍ਹ ਕੇ ਜਾਂਦੀ ਸੀ।
ਸਿੱਧੀ ਕਰਕੇ
ਇਹ ਕਹਿੰਦੀ ਆ ਮੈਂ ਜਾਣਦੀ ਨਹੀਂ। ਉਹ ਤੋਂ ਬਾਅਦ 'ਚੋਂ ਬੀਬਾ ਕਹਿੰਦੀ ਵੀ ਮੇਰਾ ਕੋਈ ਰਿਲੇਸ਼ਨ ਨਹੀਂ ਸੀ ਇਹਨਾਂ ਨਾਲ। ਆਹ ਦੇਖੋ, ਆਹ ਸਾਡੇ ਸਾਰੇ ਪਰਿਵਾਰ ਦੇ ਨਾਲ ਫੋਟੋਆਂ ਨੇ ਇਹਦੀਆਂ ਬੀਬਾ ਦੀਆਂ, ਸਾਡੇ ਘਰ ਆਉਂਦੀ ਰਹੀ ਆ, ਆਹ ਸਾਰੀਆਂ ਫੋਟੋਆਂ ਨੇ। ਤੇ ਉਸ ਤੋਂ ਬਾਅਦ ਜਿਹੜਾ ਇਹ ਮੁੰਡਾ ਗੁਰਪ੍ਰੀਤ ਆ, ਇਹ ਵੀ ਉਦੋਂ ਤੋਂ ਹੀ ਬੀਬਾ ਦੇ ਨਾਲ ਆ। ਆਹ ਦੇਖੋ, ਆਹ ਗੁਰਪ੍ਰੀਤ ਸਿੰਘ ਆ ਨਦਾਪਰ।
ਉਂਗਲੀ ਲਾ ਕੇ।
ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੇ ਮੇਰੇ ਨਾਲ ਇਹ ਘਟਨਾ ਵਾਪਰੀ ਆ, ਮੇਰੇ ਤੋਂ ਪੈਸਿਆਂ ਦੀ ਮੰਗ ਕਰੀ ਆ, ਅਸੀਂ ਸੰਗਰੂਰ ਗਏ ਤੇ ਕੋਠੀ ਮੈਡਮ ਦੇ, ਮੈਡਮ ਕਹਿੰਦੇ ਸੋਚ ਕੇ ਅਸੀਂ ਦੱਸਦੇ ਹਾਂ ਬਾਈ। ਉਸ ਤੋਂ ਬਾਅਦ ਉਹਨਾਂ ਨੇ ਸਾਡੇ ਬਾਅਦ 'ਚੋਂ ਨਾਲ ਦੀ ਨਾਲੇ ਬੈਕ ਸਾਈਡ 'ਤੇ ਉਹਦੀ ਨਾਲ ਨਾਲ ਸਾਨੂੰ ਭੇਜਤਾ ਉੱਥੇ ਢਿੱਲੋਂ ਹਵੇਲੀ, ਉੱਥੇ ਸਾਡੀਆਂ ਲੋਕੇਸ਼ਨਾਂ ਵੀ ਨੇ, ਸਾਰਾ ਕੁਛ ਆ। ਉਹ ਢਿੱਲੋਂ ਹਵੇਲੀ 'ਚ ਬੈਠ ਕੇ ਸਾਡੀ ਗੱਲ ਹੋਈ ਆ, ਉਹ ਕਹਿੰਦਾ ਜੀ ਇੰਨੇ ਪੈਸੇ ਚਾਹੀਦੇ ਨੇ, ਫਿਰ ਤੁਸੀਂ ਪ੍ਰਧਾਨ ਲੱਗੋਗੇ। ਉਸ ਤੋਂ ਬਾਅਦ ਜਦੋਂ ਪੈਸੇ ਲੈ ਕੇ ਜਾਂਦਾ ਉਹ ਵੀ ਆ, ਉਹਦੀ ਗੱਡੀ ਦੀਆਂ ਵੀਡੀਓਆਂ ਨੇ, ਆਹ ਸਾਰਾ ਕੁਛ ਆ, ਆਉਂਦੇ ਦੀ ਵੀ ਜਾਂਦੇ ਦੀ ਵੀ। ਜਿੱਦੇ 21 ਤਰੀਕ ਨੂੰ ਪੈਸੇ ਚਲੇ ਗਏ ਉਹਨਾਂ ਕੋਲੇ, ਉਸ ਤੋਂ ਬਾਅਦ MLA ਸਾਹਿਬ ਦੇ ਘਰ ਵਾਲੇ ਦਾ ਮੇਰੇ ਕੋਲੇ ਮੈਸੇਜ ਆਉਂਦਾ ਪਹਿਲੇ ਵਾਰੀ ਵੀ ਤੁਸੀਂ ਸੰਗਰੂਰ ਪਹੁੰਚਣਾ ਪ੍ਰੋਗਰਾਮ 'ਤੇ 21 ਤਰੀਕ ਨੂੰ, 21 ਤਰੀਕ ਨੂੰ, 21 ਫਰਵਰੀ 2025 ਨੂੰ, ਜਿਸ ਦਿਨ ਵੀ ਉਹਨਾਂ ਨੇ ਕਿਹਾ ਵੀ ਇਹ ਲੋਕੇਸ਼ਨ ਵੀ ਕਢਾ ਸਕਦੇ ਹੋ, ਬਕਾਇਦਾ ਇਹਦੀ ਫੋਟੋ ਵੀ ਆ।
ਇਹ ਡੇਟ ਦੱਸ ਦੇ, ਡੇਟ ਦੱਸ ਦੇ। 21 ਫਰਵਰੀ 2025। ਉਸ ਤੋਂ ਪਹਿਲਾਂ ਕਦੇ ਮੈਸੇਜ ਨਹੀਂ ਆਇਆ।
ਉਸ ਤੋਂ ਪਹਿਲਾਂ ਕਦੇ ਮੈਨੂੰ ਮੈਸੇਜ ਨਹੀਂ ਆਇਆ, ਉਦਣ ਹੀ ਮੈਸੇਜ ਲੱਗਿਆ ਜਿੱਦੇ 10 ਵਜੇ ਸੁਬਾਹ ਪੈਸੇ ਵਗ ਗਏ ਇਹਨਾਂ ਕੋਲੇ। ਉਸ ਤੋਂ ਬਾਅਦ ਬੀਬਾ ਜੀ ਕਹਿੰਦੇ ਨੇ ਵੀ 30 ਲੱਖ ਰੁਪਈਏ ਇਹਨਾਂ ਕੋਲੇ ਕਿੱਥੋਂ ਆਇਆ? 30 ਲੱਖ ਰੁਪਈਆ ਮੈਂ ਆਪਦੇ ਭੈਣ ਭਾਈਆਂ ਤੋਂ ਮੰਗਿਆ, ਹੋਰ ਕਰਿਆ, ਮੇਰੀ ਸਾਣ ਤੇ ਬਣ ਗਈ ਗੱਲ। ਜਦੋਂ ਮੈਨੂੰ ਕਹਿਣ ਲੱਗੇ ਵੀ ਮੇਰੀ ਪਰਚੀ ਕੱਢੀ ਉਹਦੀ ਗੁਟਕਾ ਸਾਹਿਬ ਦੀ ਸਹੁੰ ਖਾ ਕੇ ਭੈਣ ਨੇ ਵੀ ਤੈਨੂੰ ਪ੍ਰਧਾਨ ਲਾਉਂਗੇ ਬਾਈ। 2023 ਚ ਲਾਇਆ ਸੀ ਇੱਕ ਮੁੰਡਾ ਪ੍ਰਗਟ ਸਿੰਘ, ਉਹਦੀ ਪਰਚੀ ਕੱਢੀ ਤੀ, ਦੂਸਰੀ ਗੁਰਪ੍ਰੀਤ ਸਿੰਘ ਫੱਗੂ ਵਾਲੇ ਦੀ ਕੱਢੀ ਤੀ, ਤੀਸਰੀ ਪਰਚੀ ਮੇਰੀ ਕੱਢੀ ਜਿਹੜੀ ਐਤਕੀ ਮੇਰੀ ਪਰਚੀ ਤੀ। ਉਹ ਕਹਿੰਦੇ ਜੇ ਤੈਂ ਪ੍ਰਧਾਨ ਲੱਗਣਾ ਤਾਂ ਤੈਨੂੰ ਇਹ ਕਰਨਾ ਹੀ ਪੈਣਾ। 20 ਲੱਖ ਰੁਪਈਆ ਕਹਿੰਦੇ ਪਿਛਲੇ ਪ੍ਰਧਾਨ ਦਾ ਅਸੀਂ ਖਰਚਾ ਕਰਾਇਆ, ਇਸ ਤੋਂ ਬਾਅਦ ਵੀ ਐਤਕੀ ਤੈਨੂੰ 30 ਲੱਖ ਰੁਪਈਆ ਦੇਣਾ ਪੈਣਾ ਜੇ ਤੈਂ ਪ੍ਰਧਾਨ ਲੱਗਣਾ। ਮੇਰੇ ਕੋਲੇ ਉਹ ਬਲੋਕ ਪ੍ਰਧਾਨ ਗੁਰਪ੍ਰੀਤ ਸਿੰਘ ਭੇਜਿਆ ਇਹਨਾਂ ਨੇ ਨਦਾਪੁਰ ਵਾਲਾ।
ਤੇ ਉਸ ਤੋਂ ਬਾਅਦ ਇਹ ਮੈਨੂੰ ਕਹਿੰਦੇ ਨੇ ਵੀ 30 ਲੱਖ ਰੁਪਏ ਤੇਰੇ ਕੋਲੇ ਕਿੱਥੋਂ ਆਇਆ? ਮੇਰੇ ਤਾਂ ਭੈਣ ਭਾਈਆਂ ਨੇ ਕਰਿਆ, ਸਾਡਾ ਟਰਾਂਸਪੋਰਟ ਦਾ ਕੰਮ ਆ, ਸਾਰਾ ਕੁਝ ਆ। ਮੈਂ ਵੀ ਆਪਦਾ 1998 ਤੋਂ ਸਾਡੇ ਟਰੱਕ ਯੂਨੀਅਨ 'ਚ ਗੱਡੀਆਂ ਪਾਈਆਂ ਹੋਈਆਂ ਨੇ। 2000 ਤੋਂ ਪਲੱਸ ਮੈਨੂੰ ਹੋ ਗਿਆ ਸਮਾਂ ਕੰਮ ਕਰਦੇ ਨੂੰ, ਮੈਂ ਮਿਹਨਤ ਕਰੀ ਆ, ਸਾਰਾ ਕੁਝ ਕਰਿਆ, ਆਪ ਵੀ ਟਰੱਕ ਚਲਾਏ ਨੇ, ਹੱਡ ਬੀਤੀ ਹੈ ਮੇਰੇ ਤੇ। ਉਸ ਤੋਂ ਬਾਅਦ ਮੈਂ ਤਾਂ ਮੇਰੇ ਵੱਡੇ ਭਾਈ ਨੇ ਹਰਪ੍ਰੀਤ ਸਿੰਘ ਗੋਗੀ ਜੀ, ਕਾਲਾ ਬਾਈ, ਇਹਨਾਂ ਨੇ ਵੀ ਦੇਖੋ, ਇਹਨਾਂ ਕੋਲ 70-80 ਗੱਡੀਆਂ ਨੇ, ਸਾਰਾ ਕੁਛ ਆ।
70-80 ਬੱਸਾਂ ਨੇ ਪਰਿਵਾਰ 'ਚ।
ਇਹਨਾਂ ਨੂੰ ਮੈਂ ਹੱਥ ਜੋੜੇ ਵੀ ਮੇਰੀ ਬੇਇੱਜ਼ਤੀ ਦਾ ਸਵਾਲ ਹੈ, ਮੇਰੀ ਮਦਦ ਕਰੋ। ਤੇ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਵੀ ਇਹ ਪੈਸਾ ਕਿੱਥੋਂ ਆਇਆ? ਉਹ ਮੈਂ ਤਾਂ ਦੱਸਤਾ ਵੀ ਕਿੱਥੋਂ ਆਇਆ। ਹੁਣ ਮੈਂ ਇਹ ਚਾਹੁੰਦਾ ਵੀ ਆਹ ਬੀਬਾ ਜੀ ਕੋਲੇ ਕਿੱਥੋਂ ਪੈਸਾ ਆ ਰਿਹਾ। ਆਹ ਕੋਠੀ ਪੈ ਰਹੀ ਆ ਸੰਗਰੂਰ 'ਚ, ਆਹ ਦੇਖ ਲਓ। ਐਡੇ ਐਡੇ ਫੰਕਸ਼ਨ ਕਰਾ ਰਹੇ ਨੇ ਵਿਆਹਾਂ ਤੇ, ਕੋਠੀਆਂ ਪਾ ਰਹੇ ਨੇ, ਇਹ ਕਿੱਥੋਂ ਆ ਰਹੇ ਨੇ ਪੈਸੇ? ਇਹ ਆਮ ਘਰ ਦੀ ਕੁੜੀ ਆ, ਕਹਿੰਦੇ ਨੇ ਵੀ ਸਕੂਟਰੀ ਵਾਲੀ ਆ। ਉਸ ਤੋਂ ਬਾਅਦ ਇਹਨਾਂ ਕੋਲੇ ਆਹ ਵੀਡੀਓ ਆ ਰਹੀਆਂ ਨੇ, ਆਹ ਦੇਖ ਲਓ, ਘੁੰਮਦੇ ਫਿਰਦੇ ਨੇ ਸ਼ਿਮਲੇ ਕੀ ਹੋਰ ਕੀ। ਇਹ ਕਮੇਟੀ ਮੈਂਬਰ ਨੇ ਸਾਰੇ ਜਿਹੜੇ ਘੁੰਮਦੇ ਫਿਰਦੇ ਨੇ ਇਹਨਾਂ ਨਾਲ। ਇਹ ਪੈਸੇ ਦੀ ਯੂਨੀਅਨ ਦੀ ਬਰਬਾਦੀ ਕਰ ਰਹੇ ਨੇ। ਉਹੀ ਪੈਸੇ ਲੁਕਾਉਣ ਵਾਸਤੇ ਮੇਰੇ ਨਾਲ ਇਹਨਾਂ ਨੇ ਆਹ ਕੰਮ ਕਰਿਆ। ਮੈਂ ਇਨਸਾਫ ਦੀ ਮੰਗ ਮੰਗਦਾ ਵੀ ਨਰਿੰਦਰ ਕੌਰ ਭਰਾਜ ਤੇ ਪਰਚਾ ਹੋਣਾ ਚਾਹੀਦਾ, ਉਹਦੇ ਨਾਲ ਵਾਲੇ ਬੰਦਿਆਂ ਤੇ ਹੋਣਾ ਚਾਹੀਦਾ ਜਿਹੜਿਆਂ ਨੇ ਮੇਰੇ ਨਾਲ ਇਹ ਕੰਮ ਕਰਿਆ। ਮੈਂ ਤਾਂ ਮੁੱਖ ਮੰਤਰੀ ਸਾਹਿਬ ਨੂੰ ਇਹੀ ਕਹਿਣਾ, ਭਗਵੰਤ ਮਾਨ ਜੀ ਨੂੰ, ਵੀ ਅਸੀਂ ਉਹ ਵਲੰਟੀਅਰ ਆ ਤੁਹਾਡੇ ਜਿਹੜੇ 2014 'ਚ ਦੋ ਵਾਰੀ ਤੈਨੂੰ ਜਿੱਤਿਆ ਆ ਤੇ ਉਸ ਤੋਂ ਬਾਅਦ ਬੀਬਾ ਜੀ ਨੂੰ ਜਿੱਤਿਆ 2022 'ਚ। ਸਾਨੂੰ ਇਨਸਾਫ ਮਿਲੇ, ਸਾਡੇ ਨਾਲ ਇਹ ਬਹੁਤ ਜ਼ਿਆਦਾ ਧੱਕਾ ਹੋ ਰਿਹਾ।